ਤੋਂ ਅ, ਇਹ ਚਲਾ ਰਿਹਾ ਸੀ ਸੀਪੀ ਮਾਲ ਦੇ ਵਿੱਚ, ਇਹਦੀ ਅਰੈਸਟ ਪਾਈ ਹੈ। ਇਹਦੇ 'ਚ ਐਸ ਡੀ ਜੀ ਇਮੀਗ੍ਰੇਸ਼ਨ ਹੈ, ਜਿਹਦੇ 'ਚ ਉਹਦੇ ਹੁਣ ਅਸੀਂ ਉਣੰਜਾ ਅੱਜ ਦੀ ਡੇਟ ਦਾ ਮੁਕੱਦਮਾ ਦਰਜ ਕਰਕੇ ਉਹਦੀ ਅਰੈਸਟ ਪਾਈ ਹੈ। ਚੌਵੀ ਇਮੀਗ੍ਰੇਸ਼ਨ।
ਪਹਿਲਾਂ ਕੋਈ ਮਾਮਲਾ ਦਰਜ ਹੋਇਆ ਜੀ ਇਸ ਦੇ ਉੱਪਰ?
ਹਾਂਜੀ, ਉਣੰਜਾ, ਐਫ ਆਈ ਆਰ ਨੰਬਰ ਉਣੰਜਾ ਹੈ।
ਬਲ ਸਾਹਿਬ, ਮਹੀਨਾ ਪਹਿਲੇ ਨਾ ਇੱਕ ਪ੍ਰੈਸ ਕਾਨਫਰੰਸ ਸੀਗੀ ਐਸਐਸਪੀ ਸਾਹਿਬ ਦੀ, ਉੱਥੇ ਇੱਕ ਲੇਡੀ ਵੀ ਆਈ ਸੀ ਮੀਡੀਆ ਪਰਸਨ। ਉਹ ਕਹਿੰਦੇ ਕਿ ਮੈਂ ਇੱਕ ਵਿਕਟਮ ਦੇ ਨਾਲ ਗਈ ਸੀਗੀ ਸੀਪੀ ਸਤਾਸੀ ਮਾਲ ਦੇ ਵਿੱਚ, ਜਿੱਥੇ ਗੁੰਡਾਗਰਦੀ ਹੁੰਦੀ ਹੈ ਔਰ ਮੀਡੀਆ ਪਰਸਨ ਨੂੰ ਚੜਿਆ ਨਹੀਂ ਜਾਣ ਦਿੱਤਾ ਜਾਂਦਾ ਉੱਥੇ।
ਨਹੀਂ, ਇਹ ਇਹੋ ਜਿਹੀ ਕੋਈ ਜੇ ਸਾਡੇ ਕੋਲ ਸ਼ਿਕਾਇਤ ਆਊਗੀ ਤੇ ਪੱਕਾ ਅਸੀਂ ਉਹਦੇ 'ਤੇ ਕਾਰਵਾਈ ਕਰਾਂਗੇ।
ਅਗਰ ਕੋਈ ਮੀਡੀਆ
ਵੈਸੇ ਮੀਡੀਆ ਨੂੰ ਕੋਈ ਇਹੋ ਜਿਹੀ ਰੋਕਥਾਮ ਨਹੀਂ ਹੈ ਵੀ ਉੱਥੇ ਨਹੀਂ ਜਾਣ ਦਿੱਤਾ ਜਾਊਗਾ, ਪਰ ਇਹ ਹੈ ਵੀ ਅ, ਜਿਹੜੇ ਅ, ਜੇਕਰ ਕੋਈ ਤੁਹਾਡੇ ਕੋਲ ਹੋਊਗੀ ਤੇ ਤੁਸੀਂ ਮੈਨੂੰ ਜ਼ਰੂਰ ਉਹਨਾਂ ਨੂੰ ਦੱਸ ਦਿਓ ਤੇ ਅਸੀਂ ਉਹ ਬਣਦੀ ਕਾਰਵਾਈ ਕਰਦੇ ਹਾਂ।
ਜਾਂ
ਆਮ ਲੋਕ ਕਿਵੇਂ ਦੇਖਣ ਇਸ ਚੀਜ਼ ਨੂੰ?
ਸਰ, ਉਹਨਾਂ ਕੋਲ
ਕਿਉਂਕਿ ਜਾਂਦੇ ਆ, ਉਹ ਦੇਖਦੇ ਇਮੀਗ੍ਰੇਸ਼ਨ ਸੈਂਟਰ ਲਿਖਿਆ ਹੁੰਦਾ ਜੀ ਜਾਂ Immigration company ਲਿਖਿਆ ਹੁੰਦਾ, ਉੱਥੇ ਚਲੇ ਜਾਂਦੇ ਨੇ। ਕੀ ਪਤਾ ਲੱਗਦਾ ਵੀ ਉਹ ਕਿਵੇਂ ਸਮਝਣ ਕਿ ਉਹ- ਇਹ ਬੰਦੇ ਕੋਲ ਲਾਇਸੈਂਸ ਹੈਗਾ ਜਾਂ ਨਹੀਂ ਹੈਗਾ, ਜਾਂ ਇਹ ਵੀਜ਼ਾ ਲਵਾ ਸਕਦਾ ਜਾਂ ਨਹੀਂ ਲਵਾ ਸਕਦਾ, ਜਾਂ ਕੰਸਲਟੈਂਸੀ ਦੇ ਸਕਦਾ?
ਮੈਂ ਜਿਹੜੀ ਗੱਲ ਇਹ ਹੈ ਵੀ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਅਸੀਂ ਵਨ ਟੂ ਵਨ ਵੀ ਕੀਤਾ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਬੰਦੇ ਦਾ ਲਾਇਸੈਂਸ ਵੇਖਣ ਦੀ ਲੋੜ ਹੈ, ਫਿਰ ਉਹਦੀ ਕ੍ਰੈਡੀਬਿਲਟੀ ਵੇਖਣ ਦੀ ਲੋੜ ਹੈ। ਪਰ ਇਹ ਨਹੀਂ ਹੈ ਵੀ ਆਪਾਂ ਅੰਨ੍ਹੇਵਾਹ ਵੀ ਇਹ ਲਵਾ ਦਿੰਦਾ ਹੈ ਜੀ, ਇਹ ਐਂ ਕਰ ਦਿੰਦਾ ਹੈ। ਇੱਕ ਜ਼ਿਆਦਾਤਰ ਮੈਂ ਇੱਕ ਹੋਰ Fraud ਵੀ ਵੇਖਿਆ, ਉਹ ਕਹਿੰਦੇ ਆ ਵੀ ਤੁਸੀਂ ਪੱਕੇ ਦੇ ਪੈਸੇ ਸਾਡੇ ਅਕਾਊਂਟ 'ਚ ਦਿਓ। ਜਿਹੜੇ ਵੀ ਅਕਾਊਂਟ ਤੁਸੀਂ ਪੈਸੇ ਪਾਉਂਦੇ ਆ, ਕੀ ਉਹ ਕੰਪਨੀ ਦੇ ਨਾਮ 'ਤੇ ਹੈ? ਇਹ ਗੱਲ ਨੂੰ ਵੀ ਵੇਖਣ ਦੀ ਲੋੜ ਹੈ।
ਤਾਂ ਸਰ, ਐਡੇ ਵੱਡੇ ਮੋਲ 'ਚ ਇਮੀਗ੍ਰੇਸ਼ਨਾਂ ਖੁੱਲ ਜਾਂਦੀ ਹੈ, ਜਿਹੜੇ ਰੈਂਟ ਤੇ ਲੈ ਰਹੇ ਹੈਗੇ ਜਾਂ ਦੇ ਰਹੇ ਆ, ਉਹਨਾਂ ਦੇ ਕਾਗਜ਼ ਨਹੀਂ ਚੈੱਕ ਕਰਦੇ ਹੈਗੇ ਮਾਲ ਵਾਲੇ?
ਨਹੀਂ, ਇਹ ਮਾਲਸ ਦਾ ਕੰਮ ਇਹ ਹੈ ਵੀ ਉਹਨਾਂ ਨੂੰ ਰੈਂਟ 'ਤੇ ਦੇਣਾ। ਜਿਹੜਾ ਹੈ ਵੀ ਕੰਸਰਨਡ ਮਹਿਕਮੇ ਜਿੰਨੇ ਵੀ ਹੈ, ਭਾਵੇਂ ਡੀ ਸੀ ਆਫਿਸ ਹੈ, ਭਾਵੇਂ ਪੁਲਿਸ ਡਿਪਾਰਟਮੈਂਟ ਹੈ, ਜਾਂ ਹੋਰ ਵੀ ਜਿਹੜੇ ਜਿਹੜੇ ਵੀ ਮਹਿਕਮੇ ਇਸ ਨਾਲ ਸੰਬੰਧਿਤ ਹੈ, ਉਹਨਾਂ ਦਾ ਅਖਲਾਕੀ ਫਰਜ਼ ਹੈ ਉਹਨਾਂ ਨੂੰ ਚੈੱਕ ਕਰਨਾ।
ਡਾਕੂਮੈਂਟ ਮਿਲਿਆ ਕੋਈ ਫੇਕ ਇਹਨਾਂ ਕੋਲ ਸਰ ਕੋਈ?
ਉਹ ਉਹਦੇ ਬਾਰੇ ਤੁਹਾਨੂੰ ਸਾਰੀ, ਕਿਉਂਕਿ it is part of investigation, ਤੁਹਾਨੂੰ ਵੱਖਰੇ ਤੌਰ 'ਤੇ ਦੱਸ ਦਿੱਤਾ ਜਾਊਗਾ।
ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਵਾ ਸਾਹਿਬ, ਜਿੱਥੋਂ ਕੋਈ ਕੰਪਲੇਂਟੈਂਟ ਜਾਂਦਾ ਹੈਗਾ ਤਾਂ ਪੁਲਿਸ ਮੁਲਾਜ਼ਮ ਉੱਥੇ ਜਾਂਦੇ ਨੇ ਤਾਂ ਕੋਸ਼ਿਸ਼ ਕਰਦੇ ਨੇ ਸਮਝੌਤਾ ਕਰਾਉਣ ਦੀ, ਪਰ ਕਾਰਵਾਈਆਂ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਬਹੁਤ ਫਾਈਲਾਂ ਹੈਗੀਆਂ ਜਿਹੜੀ ਬੰਦ ਪਈਆਂ ਨੇ, ਜਿਹੜੀਆਂ ਐਪਲੀਕੇਸ਼ਨ ਹਾਲੇ ਖੁੱਲ੍ਹੀਆਂ ਹੀ ਨਹੀਂ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਕੰਪਲੇਨੈਂਟ ਆਉਂਦਾ ਹੈ ਨਾ, ਉਹਨਾਂ ਦੇ ਮਾਈਂਡ ਦੇ ਵਿੱਚ ਇੱਕ ਗੱਲ ਬੜੀ ਫਸੀ ਹੋਈ ਹੈ ਵੀ ਐਫ ਆਈ ਆਰ ਕਰਨ 'ਤੇ ਸਾਨੂੰ ਕੀ ਮਿਲਣਾ ਹੈ।
ਪੈਸੇ ਮਿਲ ਜਾਂਦੇ।
ਉਹ ਜਦੋਂ ਉਹ ਅ, ਕਿ ਜਿਹੜਾ ਵੀ ਕੋਈ Fraud ਇਮੀਗ੍ਰੇਸ਼ਨ ਵਾਲਾ ਹੁੰਦਾ, ਉਹ ਜਦੋਂ ਵੇਖਦਾ ਹੈ ਵੀ ਮੇਰੇ 'ਤੇ ਹੁਣ ਪਰਚਾ ਦਰਜ ਹੋ ਜਾਣਾ ਹੈ, ਉੱਥੇ ਕੀ ਹੈ ਵੀ ਜਿਹੜਾ ਕੰਪਲੇਨੈਂਟ ਹੀ ਭੱਜ ਜਾਂਦਾ ਹੈ, ਜਿਹਦੇ ਵਿੱਚ ਪੁਲਿਸ ਹੈਲਪਲੈਸ ਹੋ ਜਾਂਦੀ ਹੈ। ਤੇ ਜ ਉਹਦੇ ਵਿੱਚ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਵੀ ਬੰਦੇ ਪਹਿਲਾਂ ਤੇ ਵੇਖ ਕੇ ਪੈਸੇ ਦਿਓ, ਪਰ ਜੇਕਰ ਕਿਸੇ ਨੇ ਠੱਗੀ ਲਾਈ ਹੈ ਤੇ ਫਿਰ ਉਹਦਾ ਪੁਲਿਸ ਦਾ ਤੁਸੀਂ ਸਾਥ ਦਿਓ, ਫਿਰ ਉਹਨੂੰ ਆਪਾਂ we should put behind them bars.
ਠੀਕ ਹੈ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਤੇ ਇਹੀ ਤੁਹਾਨੂੰ ਦੱਸਣਾ ਵੀ ਸੁਚੇਤ ਰਹੋ, ਸੇਫ ਰਹੋ ਤੇ ਇਹੀ ਤੇ ਮੋਹਾਲੀ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਹੈ, ਨਾ ਹੀ ਕੋਈ ਇਮੀਗ੍ਰੇਸ਼ਨ ਤੇ ਨਾ ਹੀ ਹੋਰ ਕਿਸੇ ਕ੍ਰਾਈਮ ਦੇ।